What? <laughs> ਗੁਰੂ ਹਰਸਾਹਿ ਪੁਲਿਸ ਸਟੇਸ਼ਨ ਦੇ ਵਿੱਚ ਮੁਕੱਦਮਾ ਨੰਬਰ 315 ਦਰਜ ਕੀਤਾ ਜਿਦੇ ਵਿੱਚ ਸੰਜਲਾ ਰਾਣੀ ਵੱਲੋਂ ਦਰਖਾਸਤ ਦਿੱਤੀ ਗਈ ਸੀ ਕੰਪਲੇਂਟ ਲਖਾਈ ਗਈ ਵੀ ਉਸ ਨੂੰ ਵੀਨਾ ਰਾਣੀ ਤੇ ਉਸਦੇ ਨਾਲ ਦੇ ਰਿਸ਼ਤੇ ਰਿਲੇਟਿਵਸ ਜਿਨ੍ਹਾਂ ਦੇ ਵਿੱਚ ਬਲਬੀਰ ਸਿੰਘ ਵਿਦੇ ਬਾਈ ਤਾਰਾ ਸਿੰਘ ਅਤੇ ਹੋਰ ਉਹਨਾਂ ਨੇ ਇਸ ਨੂੰ ਕੁੱਟਮਾਰ ਕੀਤੀ ਤੇ ਇਸ ਨੂੰ ਉਤੋਂ ਗੱਡੀ ਦੇ ਵਿੱਚ ਪਾਟਾ ਕੇ ਲੈ ਜਾ ਕੇ ਕੁੱਟਮਾਰ ਕਰਕੇ ਕਿਸੇ ਜਗ੍ਹਾ ਤੇ ਕਿਸ ਨੂੰ نیچے ਸੈਟਪਰਕਾਰ ਤੋਂ ਬਾਅਦ ਕੱਢ ਕੇ ਸकता ਤੇ ਇਹਦਾ ਇਹੀ ਸੀਗਾ ਵੀ ਪਹਿਲਾਂ ਇਸ ਦੇ ਜਿਹੜੀ ਇਹ ਸੰਜਨਾ ਰਾਣੀ ਹੈ ਇਹਦੀ ਪਹਿਲਾਂ ਪਰਮਜੀਤ ਸਿੰਘ ਜਿਹੜਾ ਹਸਬੰਡ ਹੈ ਤੇ ਹਸਬੰਡ ਦਾ ਪਹਿਲਾਂ ਵਿਆਹ ਹੋਇਆ ਹੋਇਆ ਸੀ ਤੇ ਉਹ ਜਿਹੜੀ ਅਕਿਊਜ਼ਡ ਹੈ ਵੀਨਾ ਰਾਣੀ ਇਸ ਕੇਸ ਵਿੱਚ ਉਹ ਉਸ ਨੂੰ ਛੱਡ ਕੇ ਜਾ ਚੁੱਕੀ ਸੀ ਤੇ ਇਹ ਇਸ ਦਾ ਉਹ ਉਸਨੇ ਆ ਕੇ ਉਹਦੀ ਕੁੱਟਮਾਰ ਕੀਤੀ ਉਸਦੇ ਉਹਦੇ ਪਰਿਵਾਰਕ ਮੈਂਬਰਾਂ ਨੇ ਸਰ ਛੱਡ ਛੱਡਾ ਹੋ ਗਿਆ ਸੀ ਤੇ ਫਿਰ ਕੀ ਕਾਰਨ ਬਣੇ ਵੀ ਉਹਨੇ ਕਰਿਆ ਆ ਕੇ ਜਿਹੜੀ ਕੁੱਟਮਾਰ ਕੀਤੀ ਕੁੱਟਮਾਰ ਕਰਾ ਕੇ ਉਸਨੇ ਇਸ ਨੂੰ ਚੱਕ ਕੇ ਲਗਾਇਆ ਕੁੱਟਮਾਰ ਕੀਤੀ ਹੈ ਜੋ ਕਾਨੂੰਨ ਨੂੰ ਆਪਦੇ ਹੱਥ ਚ ਲੈ ਆ ਤੇ ਜੇ ਉਹ ਉਹਨੂੰ ਕੋਈ ਕਿਸੇ ਕਿਸਮ ਦਾ ਕੋਈ ਇਸ ਦੇ ਖਿਲਾਫ ਕੰਪਲੇਂਟ ਸੀ ਤਾਂ ਪੁਲਿਸ ਕੋਲ ਲੈਣਾ ਚਾਹੀਦਾ ਸੀ ਨਾ ਕਿ ਇਸ ਨੂੰ ਆਏ ਕੁੱਟਮਾਰ ਕਰਕੇ ਉਸ ਨੂੰ ਚੱਕ ਕੇ ਲੱਗੇ ਜਾਣਾ ਤੇ ਉਸ ਤੇ ਕਾਨੂੰਨ ਆਪਨੇ ਹੱਥ ਚ ਲੈ ਆ ਸਰ ਜਿਹੜੀ ਕੁੱਟਮਾਰ ਕੀਤੀ ਹੈ ਔਰਤ ਨਾਲ ਉਹ ਔਰਤ ਕੌਣ ਸੀ ਜੀ ਸਰ ਉਹ ਜਿਹੜੇ ਪਰਮਜੀਤ ਸਿੰਘ ਹੈ ਪੁੱਤਰ ਖੁਸ਼ਾਲ ਸਿੰਘ ਉਹ ਉਸ ਦੀ ਹੁਣ ਪਤਨੀ ਹੈ ਉਹਦੇ ਨਾਲ ਉਸ ਦਾ ਉਹ ਸੈਕੰਡ ਮੈਨੇਜਰ ਸਰ ਕੀ ਮਾਮਲਾ ਦਰਜ ਕੀਤਾ ਪੁਲਿਸ ਨੇ ਕਾਰਵਾਈ ਕੀ ਕੀਤੀ ਹੈ ਹਾਂ ਜੀ ਕੇਸ ਦਰਜ ਕੀਤਾ ਹੈ ਅੰਡਰ ਸੈਕਸ਼ਨ 140 ਸਬਸੈਕਸ਼ਨ 3 115 352 ਤੇ 190 ਪੀਐਨਐਸ ਕੋਈ ਗ੍ਰਿਫਤਾਰੀ ਹੋਈ ਸਰ ਇੰਚ ਕਰ ਰਹੇ ਨੇ ਤੇ ਟੀਮਾਂ ਬਣੀਆਂ ਹੋਈਆਂ ਉਹਨਾਂ ਨੂੰ ਜਲਦ ਫੜ ਲਾਂਗੇ